ਦਾ ਜੋ ਪ੍ਰੋਗਰਾਮ ਉਲੀਕਿਆ ਗਿਆ ਸੀ, ਕੱਲ੍ਹ ਬੜੀ ਦੁਬਿਧਾ ਵਿੱਚ ਪੈ ਗਈ ਸੀ ਸੰਗਤ, ਕਿਉਂਕਿ ਨੈੱਟ ਤੇ ਤਿੰਨ, ਚਾਰ, ਪੰਜ ਇਹਨਾਂ ਦਿਨਾਂ ਦੇ ਵਿੱਚ ਬਰਸਾਤ ਦਾ ਮੌਸਮ ਦੱਸਿਆ ਗਿਆ ਸੀ। ਸਤਿਗੁਰੂ ਜੀ ਦੀ ਅਪਾਰ ਕਿਰਪਾ ਹੋਈ, ਭਾਵੇਂ ਅੱਜ ਵੀ ਜਦੋਂ ਅਰਦਾਸ ਹੋ ਰਹੀ ਸੀ ਉਦੋਂ ਕਿਣਮਿਣ ਕਿਣਮਿਣ ਹੋਈ, ਪਰ ਸਤਿਗੁਰੂ ਜੀ ਨੇ ਕਿਰਪਾ ਕੀਤੀ, ਸਾਰਾ ਸਮਾਗਮ ਜਿਹੜਾ ਸੀ ਇਹ ਨਿਰਵਿਘਨਤਾ ਸਹਿਤ ਸੰਪੂਰਨ ਹੋਇਆ ਤੇ ਸਤਿਗੁਰੂ ਗ੍ਰੰਥ ਸਾਹਿਬ ਜੀ ਦਾ ਅਤੇ ਅਕਾਲ ਪੁਰਖ ਦਾ ਕੋਟਾਨ ਕੋਟ ਸ਼ੁਕਰ ਕੀਤਾ ਜਾਂਦਾ ਹੈ। ਤੇ ਹੁਣ ਜਿਹੜੇ ਗੁਰਮੁਖ ਪਿਆਰਿਆਂ ਨੇ ਨਿਸ਼ਾਨ ਸਾਹਿਬ ਦੀ ਸੇਵਾ ਨਿਭਾਈ ਅਤੇ ਪੰਜਾਂ ਪਿਆਰਿਆਂ ਦੀ ਸੇਵਾ ਨਿਭਾਈ, ਉਹਨਾਂ ਨੂੰ ਡੱਬੇ ਅਤੇ ਸਿਰੋਪਾਉ ਸਤਿਗੁਰੂ ਜੀ ਦੀ ਬਖਸ਼ਿਸ਼ ਦਿੱਤੀ ਜਾਣੀ ਹੈ। ਮੈਂ ਬੇਨਤੀ ਕਰਾਂਗਾ ਪ੍ਰਬੰਧਕ ਕਮੇਟੀ ਦੇ ਗੁਰਮੁਖ ਪਿਆਰਿਆਂ ਨੂੰ ਕਿ ਉਹਨਾਂ ਨੂੰ ਇਹ ਡੱਬੇ ਅਤੇ ਸਿਰੋਪਾਉ ਦਿੱਤੇ ਜਾਣ। ਆਜੋ ਆਜੋ ਆਜੋ, ਇੱਧਰ ਖੜ੍ਹ ਜਾਓ ਨਾਲ। ਬੋਲੇ ਸੋ ਨਿਹਾਲ। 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 ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਜਿਹਨੇ ਪਾਲਕੀ ਵਾਲੀ ਗੱਡੀ ਲਿਆਂਦੀ ਉਹਨੂੰ ਉਹਦਾ
ਹਾਂ, ਗੁਰਮੁਖ ਪਿਆਰੇ ਭਾਈ ਸਾਹਿਬ ਜੀ ਜਿਹੜੇ ਪਾਲਕੀ ਵਾਲੀ ਗੱਡੀ ਲੈ ਕੇ ਆਏ ਸੀ, ਉਹਨਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਹੈ ਕਿ
ਬੁਲਾ ਕੇ ਲਿਆਓ।
ਸਿਰੋਪਾਉ ਦੀ ਬਖਸ਼ਿਸ਼ ਪ੍ਰਾਪਤ ਕਰਨ। ਉਹ ਜਿਹੜੇ ਝਾੜੂ ਵਾਲੇ ਸੀ,
ਝਾੜੂ ਵਾਲਾ ਜਸ਼ਨ ਆ ਜਾਓ, ਜਸ਼ਨ।
ਹਾਂ, ਬਾਬਾ ਵਿਸ਼ਵਕਰਮਾ ਜੀ
ਆ ਜਾਓ, ਇੱਕ ਜਾਣਾ ਆ ਜਾਓ।
ਯੂਥ ਕਲੱਬ ਵਾਲਿਆਂ ਚੋਂ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ। ਬਹੁਤ ਸੋਹਣਾ ਲੱਗਿਆ, ਨੌਜਵਾਨ ਮੁੰਡੇ ਸਾਰੇ ਸਾਬਤ ਸੂਰ।
ਪਾਲਕੀ ਵਾਲਾ ਲੈ ਗਿਆ, ਪਾਲਕੀ ਵਾਲਾ।
ਬੋਲੇ ਸੋ ਨਿਹਾਲ।
ਸਾਰੀਆਂ ਸੰਗਤਾਂ ਦਾ ਧੰਨਵਾਦ ਕਰ ਦਿਓ ਬਾਬਾ ਜੀ।
ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਹੈ, ਨਿਸ਼ਕਾਮ ਸੇਵਾ, ਝਾੜੂ ਦੀ ਸੇਵਾ, ਆਪਣੇ ਸਪੈਸ਼ਲ ਝਾੜੂ ਬਣਾ ਕੇ ਰੱਖੇ ਹੋਏ ਨੇ ਬਾਬਾ ਵਿਸ਼ਵਕਰਮਾ ਜੀ ਯੂਥ ਕਲੱਬ।
ਆ ਪਾਲਕੀ ਦੀ ਗੱਡੀ।
ਪਾਲਕੀ ਵਾਲੀ ਗੱਡੀ ਦੀ ਸੇਵਾ ਜਿਹੜੇ ਗੁਰਮੁਖ ਪਿਆਰੇ ਕਰ ਰਹੇ ਸਨ। ਆਜੋ ਜੀ, ਆਜੋ ਗੁਰਮੁਖੋ, ਆਜੋ। ਬੋਲੇ ਸੋ ਨਿਹਾਲ। ਗੱਤਕੇ ਵਾਲੇ ਨੂੰ ਵੀ ਦੇਣਾ ਕਿਸੇ ਨੂੰ ਕੁਛ।
ਆਹੋ, ਉਹਨਾਂ ਨੂੰ ਇੱਕ ਬੰਦੇ ਨੂੰ ਦੇ ਦਿਓ।
ਗੱਤਕਾ ਪਾਰਟੀ, ਉਹਨਾਂ ਦਾ ਜਿਹੜਾ ਇੱਕ ਸੇਵਾਦਾਰ ਮੁੱਖ, ਉਹ ਵੀ ਆ ਕੇ ਸਿਰੋਂ ਪਾਉ ਦੀ ਬਖਸ਼ਿਸ਼ ਪ੍ਰਾਪਤ ਕਰਨ ਜੀ। ਗੱਤਕੀ ਪਾਰਟੀ ਵਾਲਿਆਂ ਦੇ ਜਿਹੜੇ ਕਮਾਂਡਰ ਨੇ। ਬੋਲੇ ਸੋ ਨਿਹਾਲ। ਹੋਰ ਬਾਕੀ ਸਾਰੀ ਸੰਗਤ, ਮੇਰੀਆਂ ਬੱਚੀਆਂ, ਮੇਰੀਆਂ ਭੈਣਾਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਦੇ ਵਿੱਚ ਸ਼ਬਦ ਕੀਰਤਨ ਦੀ ਸੇਵਾ ਨਿਭਾਉਂਦੀਆਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ ਤੇ ਅੱਗੋਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਡੇ ਨਾਲ ਸਹਿਯੋਗ ਕਰਦੀਆਂ ਰਹਿਣਗੀਆਂ। ਪ੍ਰਭਾਤ ਫੇਰੀਆਂ ਦੇ ਵਿੱਚ ਵੀ ਬੜੀ ਸੇਵਾ ਕੀਤੀ ਹੈ ਉਹਨਾਂ ਨੇ ਤੇ ਕੱਲ੍ਹ ਵੀ ਪ੍ਰਭਾਤ ਫੇਰੀ ਜਾਵੇਗੀ। ਪੰਜ ਤਰੀਕ ਨੂੰ ਵੀ ਆ, ਪਰਸੋਂ ਪਰਸੋਂ ਨੂੰ ਵੀ ਆ, ਤੇ ਦੋ ਪ੍ਰਭਾਤ ਫੇਰੀਆਂ ਆਪਾਂ ਨੇ ਹੋਰ ਕੱਢਣੀਆਂ ਨੇ ਤੇ ਪੰਜ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀਆਂ ਦੇ ਭੋਗ ਵੀ ਪਾਏ ਜਾਣਗੇ।
ਬਲਜੀਤ ਸਿੰਘ ਗਾਬੜੀਆ ਨੂੰ ਮਾਰਿਓ ਅੱਜ, ਬਲਜੀਤ ਸਿੰਘ ਗਾਬੜੀਆ ਨੂੰ ਸਨਮਾਨਿਤ ਕਰ।
ਬਲਜੀਤ ਸਿੰਘ ਗਾਬੜੀਆ ਜੀ, ਉਹਨਾਂ ਨੂੰ ਵੀ ਬੋਲੇ ਸੋ ਨਿਹਾਲ। ਬਲਜੀਤ ਸਿੰਘ ਜੀ ਨੂੰ ਵੀ ਬੇਨਤੀ ਹੈ ਕਿ ਸਿਰੋਪਾਉ ਦੀ ਬਖਸ਼ਿਸ਼ ਪ੍ਰਾਪਤ ਕਰਨ ਜੀ।
ਤੇਗ ਬਹਾਦਰ ਵਾਲੀਆਂ ਉਹਨਾਂ ਦਾ ਅਨਾਉਂਸ
ਬੋਲੇ ਸੋ ਨਿਹਾਲ।
ਹਾਂਜੀ।
ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵਾਲੀਆਂ ਬੀਬੀਆਂ, ਉਹਨਾਂ ਨੂੰ ਬੇਨਤੀ ਹੈ ਕਿ ਇੱਕ ਬੀਬੀ ਸਿਰੋਪਾਉ ਦੀ ਬਖਸ਼ਿਸ਼ ਪ੍ਰਾਪਤ ਕਰਨ ਜੀ।
ਤੇ ਗੁਰੂ ਤੇਗ ਬਹਾਦਰ ਵਾਲੀਆਂ ਬੀਬੀਆਂ ਵੀ ਆਈਆਂ ਸੀ। ਉਹ ਉਹਨਾਂ ਨੂੰ ਵੀ ਉਹ ਚਲੀਆਂ ਗਈਆਂ ਕਹਿੰਦੇ, ਉਹਨੂੰ ਭੇਜਣਾ ਪਊਗਾ।
ਸੋ
ਤੁਹਾਨੂੰ ਤੁਸੀਂ ਤੁਹਾਨੂੰ ਦਵਾਂਗੇ, ਉਹਨਾਂ ਨੂੰ ਵੀ ਦਵਾਂਗੇ।
ਕੋਈ ਨਹੀਂ।
ਬੋਲੇ ਸੋ ਨਿਹਾਲ। ਗੁਰੂ ਤੇਗ ਬਹਾਦਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵਾਲੀਆਂ ਬੀਬੀਆਂ, ਉਹ ਵੀ ਹਾਜ਼ਰੀ ਲਵਾ ਕੇ ਗਈਆਂ ਹਨ। ਸੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਉਹਨਾਂ ਦਾ ਸਰੋਪਾਉ ਉੱਥੇ ਭੇਜ ਦਿੱਤਾ ਜਾਵੇਗਾ। ਇੱਕ ਵਾਰੀ ਫੇਰ ਸਾਰੀਆਂ ਸੰਗਤਾਂ ਦਾ
ਇਹ ਕਿੱਥੇ ਭੇਜਣਾ ਹੁਣ?
ਇੱਕ ਰਿੰਕੂ ਭਾਜੀ ਤੇ ਇੱਕ ਪ੍ਰੀਤਮ ਦਾ ਰਾਜੀ, ਉਹਨਾਂ ਦੋਨਾਂ ਨੂੰ ਸਨਮਾਨ ਜ਼ਰੂਰ।
ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਰਿੰਕੂ।